ਨਾਨਕ ਮੈਂ ਜੋਤ ਤਰੀ ਹਰ ਵਰਿਆ ਵਰਨਾ ਦੇਖੋ ਕੋਈ, ਹਰ ਰਵ ਨਾ ਦੇਖੋ ਕੋਈ। ਨਦਰੀ ਆਨੇ ਹੰਢਿਆ ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਪੁਜਿਆ ਕੋਈ। ਕਹੈ ਨਾਨਕ ਨਿਤ ਰੰਗ ਸੇ ਸਤਿਗੁਰ ਮਿਲਿਆ। ਮੇਰੇ ਉਹ ਸਾਚੇ ਸੁਣੇ ਨਾਉ ਬਠਾਈ। ਸੱਚ ਕਰਤਾ ਮੂਸਾ ਮੂਸਾ ਸੋ ਲਾਗਾ ਸਚੈ, ਜਿੱਥੇ ਸਦਾ ਸੱਚ ਧਿਆਇ। ਸਚੋ ਧਿਆਵੇ ਜਦ ਭਾਵੇ, ਪ੍ਰਭੂ ਜਨਾ ਕੋ ਜਾਵੇ। ਇਹ ਸੱਚ ਸਭਨਾ ਕਾ ਖਸਮ ਹੈ, ਜੇ ਬਖਸ਼ੀ ਸੋ ਜਨ ਪਾਵੇ। ਕਹੈ ਨਾਨਕ ਪਾਲੀ ਹੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਸੂਰੇ ਦੋ ਜਨ ਭਏ ਸਰਸੇ, ਦਿਵਸ ਰਾਤ ਦੋਇ ਦਾਈ ਦਾਈ। ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਮੋ।
ਜੀ। ਸਤਨਾਮ ਸ੍ਰੀ ਵਾਹਿਗੁਰੂ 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 ਵਾਹਿ ਜੀਓ। ਸਤਿਗੁਰ ਪੂਰੇ ਸੇਵੇ ਦੁੱਖਾਂ ਕਾ ਹੋਇ ਨਾਸ। ਨਾਨਕ ਨਾਮ ਅਰਾਧੀਐ ਕਾਰਜ ਆਵੈ ਰਾਸ। ਤਿਨੇ ਕਸ਼ਟ ਨਿਵਾਰਨ ਹਾਰਾ, ਦੁਖ ਹੰਸਾਂ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾਂ ਕੇ ਪ੍ਰਭ ਆਗੇ ਅਰਦਾਸ। ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਅੜਚਨ ਸਭ ਜਾਏ। ਤੇਗ ਬਹਾਦਰ ਸਿਮਰੀ ਹੈ। ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਹਜ਼ੂਰ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ ਗਿਆ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਾਏ, ਪੁੱਠੀਆਂ ਖੱਲਾਂ ਲੁਹਾਈਆਂ, ਦੇਗਾਂ ਵਿੱਚ ਸਾੜੇ ਗਏ, ਕੀਮਾ ਕੀਮਾ ਕੀਤੇ ਗਏ, ਭੱਠੀਆਂ ਵਿੱਚ ਸਾੜੇ, ਤਿਨ੍ਹਾਂ ਕਰਾਏ ਗਏ। ਸਾਹਿਬ ਦੇ ਗਏ ਪ੍ਰਸਾਦ ਦੇ ਸ਼ਹੀਦ ਹੋ ਗਏ ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਮਹਾਂਪੁਰਖਾਂ ਦੀ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਹੇ ਦੀਨਾ ਬੰਧੂ ਕਿਰਪਾਲੂ ਅੰਤਰਜਾਮੀ, ਆਪ ਜੀ ਦੇ ਪੰਥ ਦੇਸ਼ ਦਾ ਸੇਵਕਾਰ ਜੀਓ। ਗੁਰਦੁਆਰਾ ਨਨਕਾਣਾ ਸਾਹਿਬ ਹੋਰ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਅਤੇ ਸੇਵਾ ਸੰਭਾਲ ਦਾ ਦਾਨ ਆਪਦੇ ਖਾਲਸਾ ਜੀ ਨੂੰ ਬਖਸ਼ਣਾ ਕੀਨ ਮਾਣ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਧਰਿਆਂ ਤੇ ਨਿਆਸਰਿਆਂ ਦੇ ਆਸਰੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੋਂ ਵਰਸਾਏ ਹੋਏ ਮਹਾਂਪੁਰਖ ਸੰਤ ਮਹਾਰਾਜ ਬਾਬਾ ਸੀਤਲ ਦਾਸ ਜੀ ਅਤੇ ਸੰਤ ਮਹਾਰਾਜ ਮੱਤ ਸਿੰਘ ਜੀ ਦੇ ਸੱਚਿਆ ਪਾਤਸ਼ਾਹ ਜੀਓ, ਪਵਿੱਤਰ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਵਿਖੇ ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਘਰ ਦਾ ਪੀਤਵਾਨ ਸ੍ਰੀ ਰਾਮ ਲੁਭਾਇਆ ਜੀ, ਉਹਨਾਂ ਦੀ ਬੇਟੀ ਬੀਬੀ ਨੇਹਾ ਕੌਰ ਜੀ ਕੈਨੇਡਾ ਨਿਵਾਸੀ ਵੱਲੋਂ ਸੱਚਾ ਪਾਤਸ਼ਾਹ ਜੀਓ, ਪਰਿਵਾਰ ਦੀ ਸੁਖ ਸ਼ਾਂਤੀ, ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ ਪਵਿੱਤਰ ਜਾਪ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਤੋਂ ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਾਰੰਭ ਕਰਵਾਏ ਗਏ ਸਨ। ਸੋ ਆਪ ਜੀ ਦੀ ਅਪਾਰ ਕਿਰਪਾ ਹੋਈ ਹੈ, ਰੱਖੇ ਗਏ ਸ੍ਰੀ ਅਖੰਡ ਪਾਠਾਂ ਜੀ ਦੇ ਆਪ ਤੋਂ ਮਨਮਤ ਸੰਪੂਰਨਤਾ ਸਹਿਤ ਖਾਏ ਪਾਉਣੀਆਂ, ਦਿਨ ਦੂਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ਣੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਰਬੱਤ ਦਾ ਭਲਾ ਬਖਸ਼ਣਾ ਗੁਰੂ ਗਰੀਬ ਨਵਾਜ ਜੀਓ। ਬਖਸ਼ਣੀ ਆਈਆਂ ਸੰਗਤਾਂ ਨੂੰ ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚਾਉਣਾ। ਆਪ ਜੀ ਦੇ ਘਰ ਦਾ ਪ੍ਰੀਤਮ ਪਾਤਸ਼ਾਹ ਜੀਓ, ਦੇਹ ਅਰੋਗਤਾ ਤੰਦਰੁਸਤੀ ਬਖਸ਼ਣੀ, ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ ਕੋ ਹਰਾਏ। ਭੋਗ ਲੱਗਿਆ ਸੀ ਪ੍ਰਸਾਦ ਸਾਧ ਸੰਗਤ ਤੇ ਜੋ ਵੀ ਛਕੇ, ਮੁਖ ਸਤਨਾਮ ਸ੍ਰੀ ਵਾਹਿਗੁਰੂ ਜਪੇ। ਦੁਨੀਆ ਦੇ ਵਿੱਚ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਕੈ ਜਾਣੈ ਹੋਵੈ ਸਿਫਤ ਖਸਮ ਜਨਮ ਦੇ ਕਟਿਐ। ਆਈ ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਸਥਾਨ ਤੇ, ਤੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਨਾਜ਼ਰ ਸਿੰਘ ਹੈ ਜੀ। ਸਥਾਨ ਹੈਗਾ ਗੁਰਦੁਆਰਾ ਨਾਨਕਸਰ ਸਾਹਿਬ, ਪਿੰਡ ਰਾਮਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਇਹ ਕਿੰਨਾ ਪੁਰਾਣਾ ਜੀ?
ਇਹ ਘੱਟੋ ਘੱਟ 50 ਸਾਲ ਦਾ ਪ੍ਰਗਟ ਆ ਜੀ। ਇਹ 50 ਸਾਲ ਪ੍ਰਗਟ ਹੋਇਆ ਹੋਇਆ ਜੀ ਇਸ ਸਥਾਨ ਸਿੰਘਾਂ ਸ਼ਹੀਦਾਂ ਦਾ। ਇਸ ਸਥਾਨ ਸਿੰਘ ਸ਼ਹੀਦਾਂ ਦਾ ਹੈ ਜੀ। ਇਸ ਸਥਾਨ ਤੇ ਕੋਈ ਸੁੱਖ ਸੁੱਖਦਾ ਹੈ, ਪੂਰੀ ਹੁੰਦੀ ਹੈ ਜੀ। ਇੱਥੇ ਸਿਰਫ ਝਾੜੂ ਤੇ ਤੌਲੀਏ ਦੀ ਸੇਵਾ ਨਾਲ ਕਾਰਜ ਰਾਸ ਹੁੰਦੇ ਹਨ। ਇੱਥੇ ਕਿਸੇ ਵੀ ਕਿਸਮ ਦਾ ਦੁੱਖ, ਤਕਲੀਫ, ਰੋਗ ਹੋਵੇ, ਸਿਰਫ ਅੰਮ੍ਰਿਤ ਜਲ ਨਾਲ ਹੀ ਦੂਰ ਹੁੰਦੇ ਹਨ। ਹਰੇਕ ਦਸਵੀਂ ਨੂੰ ਲੰਗਰ ਤੇ ਅਖੰਡ ਪਾਠ ਦੀ ਸੇਵਾ ਕੀਤੀ ਜਾਂਦੀ ਹੈ। ਸੰਗਤ ਦੂਰੋਂ ਦੂਰੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ, ਬਾਹਰ ਕੇ ਦੇਸ਼ਾਂ ਤੋਂ ਆਉਂਦੀ ਹੈ ਜੀ। ਸਿਰਫ ਇਹ ਜਗ੍ਹਾ ਮਾਂਗਟ ਗੋਤ ਨਾਲ ਸੰਬੰਧਿਤ ਹੈ। ਮਾਂਗਟ ਗੋਤ ਦੇ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਹਨ। ਇਸ ਸਥਾਨ ਸਾਲ ਬਾਅਦ ਬਰਸੀ ਮਨਾਈ ਜਾਂਦੀ ਹੈ। 23, 24, 25 ਜੁਲਾਈ ਨੂੰ ਸਾਲਾਨਾ ਬਰਸੀ ਮਨਾਈ ਜਾਂਦੀ ਹੈ, ਜੋ ਕਿ 50 ਸਾਲ ਤੋਂ ਮਨਾਈ ਜਾਂਦੀ ਹੈ ਜੀ। ਇਹ ਜਗ੍ਹਾ ਅਚਾਨਕ ਹੀ ਪ੍ਰਗਟ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।